ਬਾਬਾ ਦੀਪ ਸਿੰਘ ਸ਼ਹੀਦਾਂ ਵਾਲਾ ਅੱਜ ਸਾਡੇ ਕੋਲ ਆਪ ਸੇਵਾ ਲੈਣ ਡਿਆ ਜੇ। ਸਾਡਾ ਦਿਲ ਕਰਦਾ ਵੀ ਸਵੇਰੇ ਹੀ ਟਾਈਮ ਨਾਲ ਇੱਥੇ ਆ ਜਾਇਆ ਕਰੀਏ, ਲੋਕਾਂ ਦੀ ਸੇਵਾ ਕਰੀਏ। ਕਿ ਸਾਡੇ ਕੋਲ ਇਹੋ ਜਿਹੇ ਪੇਸ਼ੈਂਟ ਆਉਂਦੇ ਆ ਜਿਨ੍ਹਾਂ ਨੂੰ ਅਜੇ ਤੱਕ ਪਤਾ ਨਹੀਂ ਆ ਵੀ ਇੱਥੇ ਸ਼ੂਗਰ ਹੈਗੀ ਕਿ ਨਹੀਂ ਹੈਗੀ। ਇਹ ਸਾਰਾ ਕੁਝ ਹੀ ਸਾਨੂੰ ਤਾਂ ਪਤਾ ਨਹੀਂ ਲੱਗਦਾ, ਕੋਈ ਇੱਥੋਂ ਥੋੜ੍ਹੀ ਬਹੁਤੀ ਦਵਾਈ ਦੇ ਦਿੰਦਾ, ਕੋਈ ਇੱਥੋਂ ਦੇ ਦਿੰਦਾ, ਦਾਨ ਦੇ ਦਿੰਦਾ, ਸਾਨੂੰ ਪਤਾ ਨਹੀਂ ਲੱਗਦਾ। ਇਹਦੇ ਜਦੋਂ ਪਹਿਲਾ ਕੈਂਪ ਲਾਇਆ ਸੀ, ਉਦੋਂ ਥੋੜ੍ਹੇ ਬਹੁਤੇ ਪੈਸੇ ਇਕੱਠੇ ਕੀਤੇ ਆਪ। ਹੁਣ ਤਾਂ ਸ਼ਰਧਾ ਨਾਲ ਲੋਕੀ ਆਪ ਹੀ ਪਤਾ ਨਹੀਂ ਕਿੱਥੋਂ ਕਿੱਥੋਂ ਪੈਸੇ ਦੇਈ ਜਾਂਦੇ ਆ, ਮੈਡੀਕਲ ਦਵਾਈਆਂ ਦੇਈ ਜਾਂਦੇ ਆ, ਲੈ ਲਓ ਜੀ, ਲਿਫਾਫੇ ਭਰ ਕੇ ਲੋਕੀ ਆਪ ਹੀ ਦਵਾਈਆਂ ਦੇਈ ਜਾਂਦੇ ਜੀ।
ਇਹਨਾਂ ਨੂੰ ਮੈਂ ਇਹੋ ਹੀ ਸਮਝਾਉਣਾ ਵੀ ਵੀਰ ਮੇਰਿਓ, ਆਪਣੇ ਘਰ ਦੇ ਵਿੱਚੋਂ ਦੋ ਚੀਜ਼ਾਂ, ਇੱਕ ਮੈਦਾ, ਇੱਕ ਖੰਡ, ਵਾੜਨੀ ਬੰਦ ਕਰ ਦਿਓ, 50 ਬਿਮਾਰੀਆਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਏਗਾ।
ਜਦੋਂ ਅਸੀਂ ਪੁੱਛੀਦਾ ਨਾ, ਮਰੀਜ਼ ਚੈੱਕ ਕਰੀਦੇ ਆ, ਕੋਈ ਕਹਿੰਦਾ ਗੁਰਦਾਸਪੁਰੋਂ ਆਉਂਦਾ, ਕੋਈ ਕਹਿੰਦਾ ਬਠਿੰਡਿਓਂ ਆਉਂਦਾ, ਕੋਈ ਕਹਿੰਦਾ ਪਟਿਆਲੇ ਤੋਂ ਆਉਂਦਾ, ਕੋਈ ਕਹਿੰਦਾ ਦਿੱਲੀਓਂ ਆਉਂਦਾ। ਇੰਨੇ ਬਾਬੇ ਦੀਪ ਸਿੰਘ ਚੁਪਹਿਰਾ ਸੁਣ ਕੇ ਏਡੀ ਏਡੀ ਦੂਰੋਂ ਦੂਰ ਸੰਗਤ ਆ ਰਹੀ ਹੈ ਜੀ। ਬੱਸ ਸਟੈਂਡ ਤੋਂ ਵੀ ਸੁਣੋ, ਬੱਸ ਸਟੈਂਡ ਤੋਂ ਨਹੀਂ, ਲੋਕੀ ਪਿੰਡਾਂ 'ਚੋਂ ਵੀ ਆਉਂਦੇ ਨੰਗੇ ਪੈਰੀ, ਇੰਨੀ ਸ਼ਰਧਾ ਵਾ। ਪਰ ਜਿਹੜਾ ਸ਼ਰਧਾ ਨਾਲ ਆਉਂਦਾ, ਉਹਦੀ ਹਰ ਕੰਮ ਮਨੋਕਾਮਨਾ ਪੂਰੀ ਹੋਣ ਡਈ ਜੀ। ਇਹ ਗੱਲ ਹੈਗੀ, ਇੱਥੇ ਜਿਹੜਾ ਵੀ ਆਉਂਦਾ ਨਾ, ਅਸੀਂ ਪੁੱਛੀਦਾ ਵੀ ਕੀ ਗੱਲ ਆਈ ਹੈ, ਉਹ ਕਹਿੰਦਾ ਸਾਡੀ ਆਹ ਮਨੋਕਾਮਨਾ ਪੂਰੀ ਹੋਈ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਸਥਾਨ ਦੇ ਉੱਤੇ ਹਰ ਐਤਵਾਰ ਦੀ ਤਰ੍ਹਾਂ ਇਸ ਵਾਰ ਫਿਰ ਚੁਪਹਿਰਾ ਸਾਹਿਬ ਸੰਗਤਾਂ ਕੱਟਣ ਵਾਸਤੇ ਆਉਂਦੀਆਂ ਨੇ। ਉੱਥੇ ਹੀ ਦਾਨੀਆਂ ਦੇ ਵੱਲੋਂ ਕਈ ਪ੍ਰਕਾਰ ਦੇ ਲੰਗਰ ਲਗਾਏ ਜਾਂਦੇ ਨੇ, ਪਰ ਇਸ ਵਾਰ ਇੱਕ ਵੱਖਰਾ ਉਪਰਾਲਾ ਵੇਖਣ ਨੂੰ ਮਿਲ ਰਿਹਾ ਕਿ ਸੇਵਾਦਾਰਾਂ ਦੇ ਵੱਲੋਂ ਜਿਹੜਾ ਫ੍ਰੀ ਮੈਡੀਕਲ ਕੈਂਪ ਜਿਹੜਾ ਲਗਾਇਆ ਜਾ ਰਿਹਾ। ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਹੈਲਪ ਗਰੁੱਪ ਚੈਰੀਟੇਬਲ ਵੱਲੋਂ ਇੱਕ ਜਿਹੜਾ ਫ੍ਰੀ ਕੈਂਪ ਲਗਾਇਆ ਗਿਆ। ਡਾਕਟਰ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਡਾਕਟਰ ਸਾਹਿਬ, ਅੱਜ ਜਿਹੜਾ ਲੋਕਾਂ ਪ੍ਰਕਾਰ ਪ੍ਰਕਾਰ ਦੇ ਇੱਥੇ ਲੰਗਰ ਲੱਗ ਰਹੇ ਨੇ, ਚੁਪਹਿਰਾ ਸਾਹਿਬ ਸੰਗਤਾਂ ਜਿਹੜੀਆਂ ਤਪਦੀ ਗਰਮੀ ਦੇ ਵਿੱਚ ਕੱਟਣ ਆਉਂਦੀਆਂ ਤੇ ਤੁਹਾਡੇ ਵੱਲੋਂ ਇੱਕ ਸੇਵਾ ਜਿਹੜੀ ਕੀਤੀ ਜਾ ਰਹੀ ਹੈ ਜੀ।
ਇਹ ਵੇਖੋ ਜੀ, ਸਾਡੇ ਕਵਲਜੀਤ ਸੁਸਾਇਟੀ ਵਾਲੇ ਆ ਤੇ ਉਹ ਇੱਧਰ ਲੋਕਾਂ ਦੀ ਸੇਵਾ ਕਰਦੇ ਸੀ, ਲੰਗਰ ਲਾਉਂਦੇ ਸੀ। ਤੇ ਐਰਕੀ ਉਹਨਾਂ ਉਪਰਾਲਾ ਕੀਤਾ ਵੀ ਆਪਾਂ ਕਿਉਂ ਨਾ ਕਿ ਸ਼ਹੀਦਾਂ ਸਾਹਿਬ ਇੰਨੀ ਸੰਗਤ ਆਉਂਦੀ ਆ, ਕੋਈ ਬਟਾਲੇ ਤੋਂ, ਕੋਈ ਦੂਰੋਂ ਚੁਪਹਿਰਾ ਕੱਟਣ ਆਉਂਦੀ ਆ ਤੇ ਲੋਕੀ ਬੜੇ ਪਰੇਸ਼ਾਨ ਹੁੰਦੇ ਆ, ਤੇ ਕਿਉਂ ਨਾ ਆਪਾਂ ਇੱਥੇ ਕੋਈ ਸੇਵਾ ਕੀਤੀ ਜਾਵੇ, ਲੋਕਾਂ ਦੀ ਹੈਲਪ ਕੀਤੀ। ਉਹਨਾਂ ਮੇਰੇ ਨਾਲ ਗੱਲ ਕੀਤੀ ਤੇ ਮੈਂ ਆਪਣੇ ਡਾਕਟਰ ਸਾਹਿਬ ਭੰਗੂ ਹੈਗੇ MBBS, ਮੈਂ ਉਹਨਾਂ ਨਾਲ ਗੱਲ ਕੀਤੀ। ਕਹਿੰਦੇ ਚਲੋ ਆਪਾਂ ਸੇਵਾ ਟਾਈਮ ਕੱਢ ਲਿਆ ਕਰਾਂਗੇ। ਫਿਰ ਕਹਿੰਦੇ ਆਪਾਂ ਥੋੜ੍ਹੇ ਬਹੁਤੇ ਇਕੱਠੇ ਕੁੱਠੇ ਕਰਕੇ ਪੈਸੇ, ਉਹਨਾਂ ਵੀ ਕੋਈ ਮਜ਼ਦੂਰ ਆ, ਮਿਸਤਰੀ ਆ, ਉਹ ਠੇਕੇਦਾਰ ਜਿਹੜਾ ਸੁਸਾਇਟੀ ਚਲਾਉਂਦਾ, ਆਪਾਂ ਇਕੱਠੇ ਕਰਕੇ ਇੱਕ ਦਵਾਈਆਂ ਦਾ ਕੈਂਪ ਲਾਇਆ। ਇਹ ਹਰ ਸੰਡੇ ਲੱਗਣ ਡਿਆ ਜੇ, ਐਤਵਾਰ, ਹਰ ਐਤਵਾਰ ਲੱਗਦਾ ਤੇ 10ਵਾਂ ਕੈਂਪ ਆ ਸਾਡਾ ਅੱਜ। ਇਹ ਬਾਬਾ ਦੀਪ ਸਿੰਘ ਸ਼ਹੀਦਾਂ ਵਾਲਾ ਅੱਜ ਸਾਡੇ ਕੋਲ ਆਪ ਸੇਵਾ ਲੈਣ ਡਿਆ ਜੇ। ਸਾਡਾ ਦਿਲ ਕਰਦਾ ਵੀ ਸਵੇਰੇ ਹੀ ਟਾਈਮ ਨਾਲ ਇੱਥੇ ਆ ਜਾਇਆ ਕਰੀਏ, ਲੋਕਾਂ ਦੀ ਸੇਵਾ ਕਰੀਏ। ਕਿ ਸਾਡੇ ਕੋਲ ਇਹੋ ਜਿਹੇ ਪੇਸ਼ੈਂਟ ਆਉਂਦੇ ਆ ਜਿਨ੍ਹਾਂ ਨੂੰ ਅਜੇ ਤੱਕ ਪਤਾ ਨਹੀਂ ਆ ਵੀ ਇੱਥੇ ਸ਼ੂਗਰ ਹੈਗੀ ਕਿ ਨਹੀਂ ਹੈਗੀ। ਉਹਨਾਂ ਨੂੰ ਚੈੱਕ ਕਰਦੇ ਤਾਂ ਸ਼ੂਗਰ ਕਿਸੇ ਦੀ 400 ਨਿਕਲਦੀ, 500, ਉਹਨਾਂ ਨੂੰ ਗਾਈਡ ਕਰਦੇ ਆ, ਵਧੀਆ ਗਾਈਡੈਂਸ ਕਰੀਦੀ ਆ ਤੇ ਦਵਾਈਆਂ ਫ੍ਰੀ ਦੇਈਦੀਆਂ ਵੀ ਦੱਸੀਦਾ ਵੀ ਨਾਲ ਆਹ ਕਰੋ।
ਡਾਕਟਰ ਸਾਹਿਬ, 46 ਟੈਂਪਰੇਚਰ ਆ ਰਿਹਾ ਗਰਮੀ ਦਾ ਕਾਫੀ ਜ਼ਿਆਦਾ, ਬੇਸ਼ੱਕ 2 ਦਿਨ ਮੀਂਹ ਪਿਆ ਪਰ ਫਿਰ ਟੈਂਪਰੇਚਰ ਵਾਧਾ ਨਜ਼ਰ ਆ ਰਿਹਾ। ਕਿ ਸੰਗਤਾਂ ਜਿਹੜੀਆਂ ਨੇ ਉਤਸ਼ਾਹਿਤ ਨੇ, ਫਿਰ ਵੀ ਲੋਕ ਜਿਹੜੇ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੇ ਨੇ।
ਮੈਂ ਨਾ ਸੰਗਤਾਂ ਦਾ ਇਕੱਠ, ਸੰਗਤਾਂ ਵੇਖੋ ਜੀ, ਇੰਨਾ ਇਕੱਠ ਆ ਕਿ ਲੋਕੀ ਚੱਪਲਾਂ ਤੋਂ ਬਗੈਰ ਤੁਰੇ ਜਾਂਦੇ ਵੀ ਟੈਂਪਰੇਚਰ ਮਹਾਰਾਜ ਦੀ ਇੰਨੀ ਕਿਰਪਾ ਵਾ। ਲੋਕੀ ਦੁਨੀਆ 'ਚ ਇੰਨੀ ਦੂਰੋਂ ਦੂਰੋਂ ਦੁਨੀਆ ਆਉਂਦੀ। ਜਦੋਂ ਅਸੀਂ ਪੁੱਛੀਦਾ ਨਾ, ਮਰੀਜ਼ ਚੈੱਕ ਕਰੀਦੇ ਆ, ਕੋਈ ਕਹਿੰਦਾ ਗੁਰਦਾਸਪੁਰੋਂ ਆਉਂਦਾ, ਕੋਈ ਕਹਿੰਦਾ ਬਠਿੰਡਿਓਂ ਆਉਂਦਾ, ਕੋਈ ਕਹਿੰਦਾ ਪਟਿਆਲੇ ਤੋਂ ਆਉਂਦਾ, ਕੋਈ ਕਹਿੰਦਾ ਦਿੱਲੀਓਂ ਆਉਂਦਾ। ਇੰਨੇ ਬਾਬੇ ਦੀਪ ਸਿੰਘ ਚੁਪਹਿਰਾ ਸੁਣ ਕੇ ਏਡੀ ਏਡੀ ਦੂਰੋਂ ਦੂਰ ਸੰਗਤ ਆ ਰਹੀ ਹੈ ਜੀ।
ਡਾਕਟਰ ਸਾਹਿਬ, ਸਭ ਤੋਂ ਵੱਡੀ ਗੱਲ ਹੈ ਵੀ ਇੰਨੀ ਗਰਮੀ ਦੇ ਵਿੱਚ ਨੰਗੇ ਪੈਰੀ ਬਹੁਤ ਸਾਰੀਆਂ ਸੰਗਤਾਂ ਮੈਂ ਦੇਖਿਆ ਜੀ ਬੱਸ ਅੱਡੇ ਤੋਂ ਨੰਗੇ ਪੈਰੀ ਤੁਰਦਿਆਂ ਨਜ਼ਰੀਆਂ ਉਹ ਦਰਸ਼ਨ ਦੀਦਾਰ ਕਰਨ ਵਾਸਤੇ ਆਉਂਦੀਆਂ ਸੀਗੀਆਂ।
ਬੱਸ ਸਟੈਂਡ ਤੋਂ ਵੀ ਸੁਣੋ, ਬੱਸ ਸਟੈਂਡ ਤੋਂ ਨਹੀਂ, ਲੋਕੀ ਪਿੰਡਾਂ 'ਚੋਂ ਵੀ ਆਉਂਦੇ ਨੰਗੇ ਪੈਰੀ, ਇੰਨੀ ਸ਼ਰਧਾ ਵਾ। ਪਰ ਜਿਹੜਾ ਸ਼ਰਧਾ ਨਾਲ ਆਉਂਦਾ, ਉਹਦੀ ਹਰ ਕੰਮ ਮਨੋਕਾਮਨਾ ਪੂਰੀ ਹੋਣ ਡਈ ਜੇ। ਇਹ ਗੱਲ ਹੈਗੀ, ਇੱਥੇ ਜਿਹੜਾ ਵੀ ਆਉਂਦਾ ਨਾ, ਅਸੀਂ ਪੁੱਛੀਦਾ ਵੀ ਕੀ ਗੱਲ ਆਈ ਹੈ, ਉਹ ਕਹਿੰਦਾ ਸਾਡੀ ਆਹ ਮਨੋਕਾਮਨਾ ਪੂਰੀ ਹੋਈ ਹੈ ਜੀ।
ਅੱਛਾ ਜੀ, ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤਾਂ ਤਸਵੀਰਾਂ ਵੇਖ ਸਕਦੇ ਹੋ ਤੁਸੀਂ ਕਿ ਡਾਕਟਰ ਸਾਹਿਬ ਦੇ ਵੱਲੋਂ ਜਿਹੜਾ ਵਾ ਉਹ ਕੈਂਪ ਲਗਾਇਆ ਗਿਆ। ਤਾਂ ਮਰੀਜ਼ ਜਿਹੜੇ ਨੇ, ਜਿਵੇਂ ਡਾਕਟਰ ਸਾਹਿਬ ਸਾਨੂੰ ਦੱਸਿਆ ਕਿ ਡਾਕਟਰ ਸਾਹਿਬ ਹੋਣਾਂ ਨੇ ਦੱਸਿਆ ਕਿ ਦੂਰੋਂ ਦੂਰੋਂ ਤੱਕ ਲੋਕ ਜਿਹੜੇ ਪਹੁੰਚ ਰਹੇ ਨੇ। ਡਾਕਟਰ ਭੰਗੂ ਵੀ ਸਾਡੇ ਨਾਲ ਨੇ। ਭੰਗੂ ਸਾਹਿਬ, ਜਿਵੇਂ ਕਰੀਏ ਗੱਲ ਵੀ ਡਾਕਟਰ ਸਾਹਿਬ ਨੇ ਦੱਸਿਆ ਕਿ ਬਹੁਤ ਵਧੀਆ ਉਪਰਾਲਾ ਜਿਹੜਾ ਕੀਤਾ ਜਾ ਰਿਹਾ, ਸੰਗਤਾਂ ਜਿਹੜੀਆਂ ਦੂਰੋਂ ਦਰੇਡੇ ਵੀ ਆ ਰਹੀਆਂ, ਤੇ ਕਿੰਨਵਾਂ ਕੈਂਪ ਆ ਜੀ ਇਹ?
ਇਹ ਜੀ 10ਵਾਂ ਕੈਂਪ ਆ ਤੇ ਮੈਂ ਸੰਗਤ ਨੂੰ ਬੇਨਤੀ ਕਰਦਾ ਆ ਵੀ ਇੱਥੇ ਮੈਂ ਜ਼ਿਆਦਾਤਰ ਮਰੀਜ਼ ਵੇਖਣਾ, ਕਿਸੇ ਦੀ 600 ਹੁੰਦੀ ਹੈ ਸ਼ੂਗਰ ਤੇ ਕਿਸੇ ਦੀ 700 ਸ਼ੂਗਰ ਹੁੰਦੀ ਆ, ਪਰ ਪਰਹੇਜ਼ ਇਹਨਾਂ ਨੂੰ ਕੋਈ ਨਹੀਂ।
ਜੀ।
ਇਹਨਾਂ ਨੂੰ ਜਾਗਰਤ ਕਰਨ ਵਾਸਤੇ ਇਹਨਾਂ ਨੂੰ ਮੈਂ ਇਹੋ ਹੀ ਸਮਝਾਉਣਾ ਵੀ ਵੀਰ ਮੇਰਿਓ, ਆਪਣੇ ਘਰ ਦੇ ਵਿੱਚੋਂ ਦੋ ਚੀਜ਼ਾਂ, ਇੱਕ ਮੈਦਾ, ਇੱਕ ਖੰਡ, ਵਾੜਨੀ ਬੰਦ ਕਰ ਦਿਓ, 50 ਬਿਮਾਰੀਆਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਏਗਾ।
ਤਾਂ ਬਾਬਾ ਦੀਪ ਸਿੰਘ ਦੀ ਕਿੰਨੀ ਕੁ ਕਿਰਪਾ ਹੋ ਰਹੀ ਹੈ, ਜਿੰਨਾ ਕੁ ਅੱਜ ਠਾਠਾਂ ਮਾਰਦਾ ਤਪਦੀ ਗਰਮੀ ਦੇ ਵਿੱਚ ਜਿਹੜਾ ਉਹ ਇਕੱਠ ਨਜ਼ਰ ਆ ਰਿਹਾ, ਸੰਗਤਾਂ ਚੁਪਹਿਰੇ ਕੱਟਣ ਵਾਸਤੇ ਆਉਂਦੀਆਂ ਨੇ, ਸੜਕਾਂ ਤੇ ਬੈਠ ਕੇ ਲੋਕ ਪਾਠ ਕਰ ਰਹੇ ਨੇ।
ਵੇਖੋ ਜੀ, ਨੰਗੇ ਪੈਰੀ ਜਿੱਥੇ ਕਿ ਆਪਾਂ, ਮੈਂ ਨਹੀਂ, ਮੈਂ ਤੇ ਵੀ ਨੰਗੇ ਪੈਰੀ ਇੱਥੇ ਤੁਰ ਸਕਦਾ ਵਾਂ, ਬਸ ਉਹ ਵਾਹਿਗੁਰੂ ਦੀ, ਉਹ ਬਾਬਾ ਦੀਪ ਸਿੰਘ ਦੀ ਕਿਰਪਾ ਆ। ਸੰਗਤ ਨੰਗੇ ਪੈਰੀ ਆਉਂਦੀ ਆ, ਹੈਂ, ਇੱਥੇ ਆਣ ਕੇ ਆਪਣੀ ਹਾਜ਼ਰੀ ਲਵਾਉਂਦੀ ਆ ਤੇ ਮਨੋਕਾਮਨਾਵਾਂ ਵੀ ਪੂਰੀਆਂ ਹੁੰਦੀਆਂ ਤੇ ਇੱਥੇ ਆਣ ਕੇ ਆਪਣੇ ਦੁੱਖ ਦੂਰ ਵੀ ਦੂਰ ਕਰਦੇ ਆ। ਅਸੀਂ ਉਹਨਾਂ ਦੇ ਆਸਰੇ ਨਾਲ ਹੀ ਇਹ ਸੰਗਤ ਦੀ ਸੇਵਾ ਵਾਸਤੇ ਹਰ ਪ੍ਰਕਾਰ ਦੀ ਦਵਾਈ ਟੋਟਲ ਫ੍ਰੀ ਦਿੰਦੇ ਆ। ਸ਼ੂਗਰ ਫ੍ਰੀ ਚੈੱਕ ਹੁੰਦੀ ਆ, ਉਹਨਾਂ ਦਾ ਫਿਜ਼ੀਕਲ ਤੇ ਕਲੀਨਿਕਲ ਐਗਜ਼ਾਮੀਨੇਸ਼ਨ ਫ੍ਰੀ ਚੈੱਕ ਕਰੀਦਾ ਤੇ ਉਹਨਾਂ ਨੂੰ ਕਹੀਦਾ ਵੀ ਵੱਧ ਤੋਂ ਵੱਧ ਤੁਸੀਂ ਪਰਹੇਜ਼ ਰੱਖ ਕੇ ਤੇ ਆਪਣਾ ਜਿਹੜਾ ਸਿਹਤ ਦਾ ਧਿਆਨ ਰੱਖੋ ਤੇ ਸਿਹਤ ਹੀ ਧਨ ਆ।
ਡਾਕਟਰ ਸਾਹਿਬ, ਜੇ ਗੱਲ ਕਰੀਏ, ਜਿਸ ਤਰ੍ਹਾਂ ਮੈਂ ਗਰਮੀ ਦੀ ਗੱਲ ਕਰ ਰਿਹਾ ਕਿ ਲੋਕਾਂ ਨੂੰ ਫੀਵਰ ਦੀ ਵੀ ਸਮੱਸਿਆ ਆ ਰਹੀ ਹੈ, ਕਿਉਂਕਿ ਤਪਦੀ ਗਰਮੀ ਦੇ ਵਿੱਚ ਲੋਕ ਜਿਹੜੇ ਸੇਵਾ ਵੀ ਕਰ ਰਹੇ ਆ, ਪਾਠ ਵੀ ਕਰ ਰਹੇ ਆ ਜੀ।
ਵੇਖੋ ਜੀ, ਇਹਦੇ ਨਾਲ ਤਪਦੀ ਗਰਮੀ ਨਾਲ ਡੀਹਾਈਡਰੇਸ਼ਨ ਹੁੰਦੀ ਆ। ਡੀਹਾਈਡਰੇਸ਼ਨ ਦਾ ਮਤਲਬ ਹੁੰਦਾ ਖੂਨ ਨਾਲੋਂ ਪਾਣੀ ਦਾ ਵੱਖ ਹੋ ਜਾਣਾ, ਸੁੱਕ ਜਾਣਾ ਖੂਨ ਨਾਲ। ਇਸ ਕਰਕੇ ਉਹਨਾਂ ਨੂੰ ORS ਤੇ ਗਲੂਕੋਜ਼ ਹੈ, ਜਿਹੜੇ ਨਹੀਂ ਸ਼ੂਗਰ ਦੇ ਮਰੀਜ਼, ਉਹਨਾਂ ਨੂੰ ਦੇਈਦਾ ਆ ਤਾਂ ਜੋ ਇਹ ਧੁੱਪ ਤੋਂ, ਤਪਦੀ ਧੁੱਪ ਤੋਂ ਉਹਨਾਂ ਨੂੰ ਕੁਝ ਰਾਹਤ ਮਿਲੇ। ਤੇ ਬਾਕੀ ਲੋੜ ਪੈਣ ਤੇ ਜੇ ਕਿਸੇ ਦੇ ਕੋਈ ਸਿਰ ਪੀੜ ਜਾਂ ਬੁਖਾਰ ਹੈਗਾ ਤੇ ਉਹਨਾਂ ਨੂੰ ਪੈਰਾਸੀਟਾਮੋਲ ਦੀ ਟੇਬਲੇਟ ਦਿੱਤੀ ਜਾਂਦੀ।
ਡਾਕਟਰ ਸਾਹਿਬ, ਜੇ ਸਾਰਾ ਕੁਝ ਆ ਕਿੱਥੋਂ ਰਿਹਾ, ਯਾਨੀ ਕਿ ਸੇਵਾ ਜਿਹੜੀ ਆ ਕੋਈ ਸੁਸਾਇਟੀ ਕਰ ਰਹੀ ਆ, ਆਮ ਲੋਕ ਜਿਹੜੇ ਉਹ ਚੜਾਵਾ ਕਰ ਰਿਹਾ, ਕਿਵੇਂ ਹੋ ਰਿਹਾ ਸਾਰਾ ਕੁਝ ਜੀ?
ਇਹ ਸਾਰਾ ਕੁਝ ਹੀ ਸਾਨੂੰ ਤਾਂ ਪਤਾ ਨਹੀਂ ਲੱਗਦਾ, ਕੋਈ ਇੱਥੋਂ ਥੋੜ੍ਹੀ ਬਹੁਤੀ ਦਵਾਈ ਦੇ ਦਿੰਦਾ, ਕੋਈ ਇੱਥੋਂ ਦੇ ਦਿੰਦਾ, ਦਾਨ ਦੇ ਦਿੰਦਾ, ਸਾਨੂੰ ਪਤਾ ਨਹੀਂ ਲੱਗਦਾ। ਇਹਦੇ ਜਦੋਂ ਪਹਿਲਾ ਕੈਂਪ ਲਾਇਆ ਸੀ ਉਦੋਂ ਥੋੜ੍ਹੇ ਬਹੁਤੇ ਪੈਸੇ ਇਕੱਠੇ ਕੀਤੇ ਆਪ। ਹੁਣ ਤੇ ਸ਼ਰਧਾ ਨਾਲ ਲੋਕੀ ਆਪ ਹੀ ਪਤਾ ਨਹੀਂ ਕਿੱਥੋਂ ਕਿੱਥੋਂ ਪੈਸੇ ਦੇਈ ਜਾਂਦੇ ਆ, ਮੈਡੀਕਲ ਦਵਾਈਆਂ ਦੇਈ ਜਾਂਦੇ ਆ, ਲੈ ਲਓ ਜੀ, ਲਿਫਾਫੇ ਭਰ ਕੇ ਲੋਕੀ ਆਪ ਹੀ ਦਵਾਈਆਂ ਦੇਈ ਜਾਂਦੇ ਜੀ।
ਤੇ ਫਿਰ ਕਿੰਨਾ ਕੁ ਚਿਰ ਸੇਵਾ ਕਰਨੀ ਆ ਗੁਰੂ ਨਗਰੀ ਦੀ?
ਇਹ ਜਿੰਨਾ ਚਿਰ ਸਾਨੂੰ ਬਖਸ਼ਿਆ ਨਾ ਪ੍ਰਮਾਤਮਾ ਨੇ, ਅਸੀਂ ਤੇ ਕਹਾਂਗੇ ਇੱਥੇ ਕਰਦੇ ਰਹਿਣਾ, ਚੁਪਹਿਰਾ ਲੱਗਦੇ ਰਹੋ ਤੇ ਮਹਾਰਾਜ ਪ੍ਰਮਾਤਮਾ ਹੀ ਦਵਾਈਆਂ ਦਿੰਦੇ ਰਵਾਂਗੇ। ਹਾਂ।
ਸੋ ਧੰਨਵਾਦ ਜੀ। ਇਹ ਸਨ ਡਾਕਟਰ ਸਾਹਿਬ ਜਿਨ੍ਹਾਂ ਨੇ ਕਿਹਾ ਹੈ ਕਿ ਇੱਥੇ ਚੁਪਹਿਰੇ ਲੱਗਦੇ ਰਹਿਣ, ਸੰਗਤਾਂ ਨਤਮਸਤਕ ਹੁੰਦੀਆਂ ਰਹਿਣ ਤੇ ਸਾਡੇ ਕੋ ਗੁਰੂ ਮਹਾਰਾਜ ਸੇਵਾ ਲੈਂਦੇ ਰਹਿਣ। ਤੇ ਉਹਨਾਂ ਦਾ ਕਹਿਣਾ ਕਿ ਬਹੁਤ ਸਾਰੇ ਦਾਨੀ ਐਸੇ ਨੇ ਜੋ ਸਾਨੂੰ ਪਤਾ ਵੀ ਨਹੀਂ ਕਿ ਕਿਹੜੇ ਵੇਲੇ ਦਾਨ ਕਰਕੇ ਦਵਾਈਆਂ ਦਾ, ਪੈਸਿਆਂ ਦਾ, ਕਿਸੇ ਵੀ ਪ੍ਰਕਾਰ ਦੀ ਸੇਵਾ ਕਰਦੇ ਨੇ। ਤਾਂ ਹੁਣ ਤੁਹਾਡੇ ਨਾਲ ਤਸਵੀਰਾਂ ਗੁਰੂ ਘਰ ਦੀਆਂ ਵੀ ਸਾਂਝੀਆਂ ਕਰਦੇ ਹਾਂ।